ਸਤਿਗੁਰ ਬੰਦੀ ਛੋੜ ਹੈ, ਜੀਵਨ ਮੁਕਤ ਕਰੇ ਉਡੀਣਾ, ਗੁਰਮੁਖ ਮਨ ਅਪਤੀਜ ਪਤੀਣਾ। ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਅੱਜ ਦੇ ਪਾਵਨ ਦਿਨ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ 52 ਰਾਜਿਆਂ ਨੂੰ ਇਸ ਧਰਾਤਲ ਤਲ ਤੇ ਕੈਦ ਮੁਕਤ ਕਰ ਦਿੰਦੇ ਹਨ। ਪਰ ਇੱਕ ਚੀਜ਼ ਸਭ ਤੋਂ ਵੱਡੀ ਦੇਖਣ ਵਾਲੀ ਹੈ, ਜਿਹੜੀ ਸਮਰੱਥਾ ਗੁਰੂ ਦੇ ਹੁਕਮ ਤੇ ਗੁਰੂ ਦੇ ਪਿਆਰ ਦੇ ਅੰਦਰ ਹੈ, ਉਹ ਆਮ ਕਿਸੇ ਦੁਨਿਆਵੀ ਬੰਦੇ ਦੇ ਅੰਦਰ ਨਹੀਂ। ਅਕਸਰ ਗੁਰਬਾਣੀ ਦਾ ਸ਼ਬਦ ਪੜ੍ਹਦੇ ਆ ਨਾ, ਪਿਤਾ ਹਉ ਜਾਣੋ ਨਾਹੀ ਤੇਰੀ ਕਵਨ ਜੁਗਤਾ, ਬੰਧਨ ਮੁਕਤ ਸੰਤੋ ਮੇਰੀ ਰਾਖੈ ਮਮਤਾ। ਇੱਕ ਅਕਾਲ ਪੁਰਖ ਤੇ ਸੱਚੇ ਗੁਰੂ ਤੇ ਅਕੀਦਾ ਤੇ ਯਕੀਨ ਰੱਖ ਕੇ ਜਿਸ ਦਿਨ ਮਨ ਗੁਰੂ ਨੂੰ ਅਰਪਣ ਕਰ ਦਈਏ ਨਾ, ਫਿਰ ਨਿਰੰਕਾਰ ਵੀ ਕਿਰਪਾ ਕਰਦਾ ਹੈ। ਪੰਜਾਂ ਵਿਕਾਰਾਂ ਦੀ ਗੁਲਾਮੀ ਦੇ ਸੰਗਲ ਜਿਹੜੇ ਨੇ, ਸਤਿਗੁਰੂ ਆਪ ਕਿਰਪਾ ਕਰਕੇ ਇਸ ਮਨ ਦੇ ਉੱਪਰੋਂ ਕੱਟ ਕੇ ਇਸ ਨੂੰ, ਇਸ ਆਤਮਾ ਨੂੰ ਜੀਵਨ ਮੁਕਤ ਕਰ ਦਿੰਦਾ ਹੈ। ਸਮੂਹ ਸੰਗਤ ਨੂੰ, ਸਮੂਹ ਦੁਨੀਆ ਦੇ ਵਿੱਚ ਬੈਠੇ ਆਵਾਮ ਨੂੰ, ਸਮੂਹ ਸਿੱਖਾਂ ਨੂੰ ਅੱਜ ਦੇ ਪਾਵਨ ਦਿਨ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।